punjab ਸਰਕਾਰ ਦੇ ਵੱਲੋਂ ਜਿੱਥੇ ਲੈਂਡ ਪੂਲਿੰਗ ਨੀਤੀ ਲਿਆਂਦੀ ਗਈ ਹੈ, ਉੱਥੇ ਹੀ ਇਸ ਦਾ ਲਗਾਤਾਰ ਜੋ ਵਿਰੋਧ ਕਿਸਾਨ ਕਰ ਰਹੇ ਨੇ, ਉਹਨਾਂ ਦੇ ਬਹੁਤ ਸਾਰੇ ਤਰਕ ਨੇ ਕਿ ਕਿਸ ਤਰੀਕੇ ਦੇ ਨਾਲ punjab ਨੂੰ ਉਜਾੜਨ ਦੇ ਲਈ ਸਾਰੀ ਰਣਨੀਤੀ ਤਿਆਰ ਕੀਤੀ ਗਈ ਹੈ। ਪਰ punjab ਸਰਕਾਰ ਅਜੇ ਵੀ ਇਹੀ ਦਾਅਵੇ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਅਤੇ ਆਮ ਲੋਕਾਂ, ਜਿਨ੍ਹਾਂ ਨੇ ਪਲਾਟ ਖਰੀਦਣੇ ਆ, ਰਿਹਾਇਸ਼ੀ ਮਕਾਨ ਬਣਾਉਣੇ ਆ ਜਾਂ ਫਿਰ ਉਦਯੋਗ ਲਾਉਣੇ ਆ, ਉਹਨਾਂ ਦੇ ਲਈ ਬਹੁਤ ਵਧੀਆ ਸਕੀਮ ਲੈ ਕੇ ਆਏ ਆ। ਪਰ ਇਸ ਦੇ ਪਿੱਛੇ ਇੱਕ ਝਾਤ ਮਾਰ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ ਕਿ ਪਹਿਲਾਂ ਕਿੰਨੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਤੇ ਜਿਹੜੇ ਕੰਮ ਦੇ ਲਈ ਅਕਵਾਇਰ ਕੀਤੀਆਂ ਗਈਆਂ ਸੀ, ਕੀ ਉਹਨਾਂ ਦੀ ਵਰਤੋਂ ਉਹਨਾਂ ਕੰਮਾਂ ਦੇ ਲਈ ਕੀਤੀ ਗਈ ਹੈ ਜਾਂ ਫਿਰ ਉਹ ਤਬਦੀਲ ਕਰ ਦਿੱਤੇ ਗਏ ਨੇ। ਤਾਂ ਇਸ ਦੇ ਉੱਤੇ ਇੱਕ ਖਾਸ ਰਿਪੋਰਟ ਜੋ ਛਾਪੀ ਗਈ ਹੈ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੇ ਵੱਲੋਂ, ਉਹਨਾਂ ਦੀ ਰਿਪੋਰਟ ਦੇ ਅਨੁਸਾਰ punjab ਦੇ ਵਿੱਚ ਜਿਨ੍ਹਾਂ ਹਜ਼ਾਰਾਂ ਏਕੜ ਜ਼ਮੀਨਾਂ ਦੇ ਵਿੱਚੋਂ ਲੰਘੇ ਸਮੇਂ 'ਚ ਕਿਸਾਨਾਂ ਨੂੰ ਬਾਹਰ ਕੀਤਾ ਗਿਆ, ਉਹਨਾਂ ਜ਼ਮੀਨਾਂ ਦੀ ਮਾਲਕੀ ਹੁਣ ਪ੍ਰਾਈਵੇਟ ਧਨੰਤਰਾਂ ਦੇ ਨਾਂ ਬੋਲਦੀ ਹੈ। ਜਨਤਕ ਮੰਤਵਾਂ ਲਈ ਅਕਵਾਇਰ ਕੀਤੀਆਂ ਹੋਈਆਂ ਜ਼ਮੀਨਾਂ ਦੀ ਵਰਤੋਂ ਹੁਣ ਹੋਰ ਮੰਤਵ ਲਈ ਹੋ ਰਹੀ ਹੈ। ਗੰਨਾ ਮਿੱਲ ਲਈ ਫਰੀਦਕੋਟ, ਬੁਢਲਾਡਾ ਤੇ ਜਗਰਾਉਂ ਦੇ ਵਿੱਚ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਕਿਸਾਨਾਂ ਤੋਂ ਅਕਵਾਇਰ ਕੀਤੀਆਂ ਜ਼ਮੀਨਾਂ ਦਾ ਇੰਤਕਾਲ ਹੁਣ ਨਵੇਂ ਅਦਾਰਿਆਂ ਦੇ ਨਾਮ ਹੈ। ਜਦੋਂ ਹੁਣ aap ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਬਿਗਲ ਵੱਜ ਗਿਆ ਤਾਂ ਪੁਰਾਣੀਆਂ ਅਕਵਾਇਰ ਜ਼ਮੀਨਾਂ ਦਾ ਸੱਚ ਅੱਖਾਂ ਖੋਲ੍ਹਣ ਵਾਲਾ ਹੈ। ਫਰੀਦਕੋਟ ਦੀ ਗੰਨਾ ਮਿੱਲ ਲਈ ਇੱਕ ਸੌ ਅਠੱਤੀ ਏਕੜ ਜ਼ਮੀਨ ਅੱਸੀ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਅਕਵਾਇਰ ਕੀਤੀ ਗਈ ਸੀ ਤੇ ਇਸ ਨੂੰ ਹੁਣ ਤਾਲਾ ਮਾਰ ਕੇ ਖੰਡ ਮਿੱਲ ਨੂੰ ਸੱਤਰ ਏਕੜ ਜ਼ਮੀਨ ਪੁੱਡਾ ਹਵਾਲੇ ਕਰ ਦਿੱਤੀ ਗਈ ਹੈ। ਪੁੱਡਾ ਨੇ ਆਲੀਸ਼ਾਨ ਕਲੋਨੀ ਉਸਾਰਨ ਦਾ ਐਲਾਨ ਕੀਤਾ ਸੀ। ਪ੍ਰੋਜੈਕਟ ਹੁਣ ਫੇਲ ਹੋਣ ਤੋਂ ਬਾਅਦ ਇਹ ਜ਼ਮੀਨ ਹੈ ਜਿਹੜੀ ਉਹ ਉਦਯੋਗ ਵਿਭਾਗ ਨੂੰ ਸੌਂਪ ਦਿੱਤੀ ਗਈ ਹੈ। ਬੁਢਲਾਡਾ ਖੰਡ ਮਿੱਲ ਲਈ ਸੱਠ ਕਿਸਾਨਾਂ ਦੀ ਇੱਕ ਸੌ ਸੱਤ ਏਕੜ ਜ਼ਮੀਨ ਪ੍ਰਤੀ ਏਕੜ ਅਠਾਰਾਂ ਹਜ਼ਾਰ ਰੁਪਏ ਦੇ ਮੁੱਲ ਵਿੱਚ ਅਕਵਾਇਰ ਕੀਤੀ ਗਈ। ਮਿੱਲ ਬੰਦ ਹੋਣ ਕਰਕੇ ਇਸ ਦਾ ਇੰਤਕਾਲ ਪੁੱਡਾ ਦੇ ਨਾਮ ਕਰ ਦਿੱਤਾ ਅਤੇ ਪੁੱਡਾ ਨੇ ਕਲੋਨੀ ਕੱਟੀ, ਪਰ ਇਹ ਪ੍ਰੋਜੈਕਟ ਚੱਲ ਨਹੀਂ ਸਕਿਆ। ਪਤਾ ਲੱਗਿਆ ਕਿ ਹੁਣ ਇਸ ਖੰਡ ਮਿੱਲ ਦੀ ਇਕਵੰਜਾ ਏਕੜ ਜ਼ਮੀਨ punjab ਮੰਡੀ ਬੋਰਡ ਨੂੰ ਦੇ ਦਿੱਤੀ ਗਈ ਹੈ। ਜਗਰਾਉਂ ਖੰਡ ਮਿੱਲ ਲਈ ਚੁਰਾਨਵੇਂ ਏਕੜ ਜ਼ਮੀਨ ਅਕਵਾਇਰ ਕੀਤੀ ਗਈ ਸੀ, ਜਿੱਥੇ ਪੁੱਡਾ ਨੇ ਕਲੋਨੀ ਕੱਟੀ, ਪਰ ਉਹ ਪ੍ਰੋਜੈਕਟ ਵੀ ਅਸਫਲ ਰਿਹਾ ਹੈ। ਖੰਡ ਮਿੱਲਾਂ ਦੇ ਕਰਮਚਾਰੀ ਦਲ ਦੇ ਪ੍ਰਧਾਨ ਸਤਵੰਤ ਅਬਲੂ ਦਾ ਕਹਿਣਾ ਹੈ ਕਿ ਕਦੇ ਇਹਨਾਂ ਜ਼ਮੀਨਾਂ ਵਿੱਚ ਫਸਲਾਂ ਦੀ ਲਹਿਰ ਬਹਿਰ ਸੀ, ਫਿਰ ਖੰਡ ਮਿੱਲਾਂ ਦੀ ਮਸ਼ੀਨਰੀ ਚੱਲੀ, ਅਖੀਰ ਸਰਕਾਰਾਂ ਨੇ ਕਲੋਨੀਆਂ ਕੱਟ ਦਿੱਤੀਆਂ। ਉਹਨਾਂ ਕਿਹਾ ਕਿ ਕਿਸਾਨਾਂ ਨੇ ਖੰਡ ਮਿੱਲਾਂ ਵਾਸਤੇ ਜ਼ਮੀਨਾਂ ਦਿੱਤੀਆਂ ਸੀ, ਨਾ ਕਿ ਕਿਸੇ ਹੋਰ ਮਕਸਦ ਲਈ। ਫਰੀਦਕੋਟ ਦੇ ਕਿਸਾਨ ਮੇਜਰ ਸਿੰਘ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਨੂੰ ਜ਼ਮੀਨ ਵਾਪਸ ਕਰੇ। ਜੀਰਾ ਖੰਡ ਮਿੱਲ ਲਈ ਤਿੰਨ ਪਿੰਡਾਂ ਦੀ ਸੱਠ ਏਕੜ ਅਕਵਾਇਰ ਹੋਈ, ਚਾਲੀ ਏਕੜ ਸਾਵਣਮਲ ਟਰਸਟ ਨੇ ਦਾਨ ਕੀਤੀ ਸੀ ਤੇ ਇਹ ਮਿੱਲ ਹੁਣ ਬੰਦ ਪਈ ਹੈ। ਤੇ ਤਰਨਤਾਰਨ ਦੇ ਪਿੰਡ ਸ਼ੇਰੋਂ ਦੀ ਖੰਡ ਮਿੱਲ ਲਈ ਸੌ ਏਕੜ ਅਤੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਰਖੜਾ ਦੇ ਵਿੱਚ ਖੰਡ ਮਿੱਲ ਦੇ ਲਈ ਤਿੰਨ ਸੌ ਪੰਜਾਹ ਏਕੜ ਸ਼ਾਮਲਾਟ ਦੀ ਜ਼ਮੀਨ ਲਈ ਗਈ ਸੀ। ਇਹ ਦੋਵੇਂ ਖੰਡ ਮਿੱਲਾਂ ਨੂੰ ਤਾਲੇ ਵੱਜੇ ਹੋਏ ਨੇ। ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਦੋ ਕਤਾਈ ਮਿਲਾਂ ਅਤੇ ਇੱਕ ਉਦਯੋਗ ਵਾਸਤੇ ਜ਼ਮੀਨ ਅਕਵਾਇਰ ਹੋਈ ਸੀ, ਜਿਸ ਦੀ ਜ਼ਮੀਨ ਪ੍ਰਾਈਵੇਟ ਡਿਵੈਲਪਰ ਨੂੰ ਵੇਚ ਦਿੱਤੀ ਗਈ। punjab ਸਰਕਾਰ ਨੇ ਉੱਨੀ ਸੌ ਅੱਸੀ ਦੇ ਵਰ੍ਹਿਆਂ ਦੌਰਾਨ ਨਰਮਾ ਪੱਟੀ ਵਿੱਚ ਸਹਿਕਾਰੀ ਖੇਤਰ 'ਚ ਸੰਧਵਾਂ, ਤਪਾ ਮੰਡੀ, ਮਲੋਟ, ਅਬੋਹਰ, ਮਾਨਸਾ, ਬਠਿੰਡਾ ਤੇ ਗੋਇੰਦਵਾਲ 'ਚ ਕਤਾਈ ਮਿਲਾਂ ਲਾਈਆਂ ਸੀ। ਕਿਸਾਨਾਂ ਤੋਂ ਸਹਿਕਾਰੀ ਕਤਾਈ ਮਿਲਾਂ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ ਸੀ। ਅਬੋਹਰ ਦੀ ਕਤਾਈ ਮਿਲ ਲਈ ਅਕਵਾਇਰ ਬਿਆਲੀ ਏਕੜ ਜ਼ਮੀਨ ਤੇ ਹੁਣ ਕਲੋਨੀ ਬਣਾਈ ਗਈ ਹੈ। ਮਾਨਸਾ ਕਤਾਈ ਮਿਲ ਲਈ ਅਕਵਾਇਰ ਤੇਈ ਏਕੜ ਜ਼ਮੀਨ ਦੀ ਮਾਲਕੀ ਵੀ ਪ੍ਰਾਈਵੇਟ ਕਾਲੋਨਾਈਜ਼ਰ ਦੇ ਨਾਮ ਬੋਲਦੀ ਹੈ। ਤਪਾ ਮੰਡੀ ਦੀ ਕਤਾਈ ਮਿਲ ਦੀ ਜ਼ਮੀਨ ਵੀ ਪ੍ਰਾਈਵੇਟ ਫਰਮ ਕੋਲ ਚਲੀ ਗਈ ਹੈ। ਕਿਸਾਨਾਂ ਨੇ ਇਹ ਜ਼ਮੀਨਾਂ ਸਹਿਕਾਰੀ ਖੰਡ ਮਿਲਾਂ ਤੇ ਕਤਾਈ ਮਿਲਾਂ ਵਾਸਤੇ ਦਿੱਤੀਆਂ ਸਨ। ਕਿਸਾਨਾਂ ਹੱਥੋਂ ਜ਼ਮੀਨ ਤਾਂ ਨਿਕਲੀ ਹੀ ਹੈ, ਨਾਲੇ ਕਰੀਬ ਅੱਠ ਹਜ਼ਾਰ ਮੁਲਾਜ਼ਮਾਂ ਤੇ ਵਰਕਰਾਂ ਕੋਲੋਂ ਰੁਜ਼ਗਾਰ ਵੀ ਖੁੱਸ ਗਿਆ ਹੈ। ਕੈਪਟਨ ਸਰਕਾਰ ਨੇ ਪੁਲਿਸ ਜ਼ਬਰ ਨਾਲ ਬਰਨਾਲਾ ਵਿੱਚ ਫਰਵਰੀ ਦੋ ਹਜ਼ਾਰ ਛੇ ਦੇ ਵਿੱਚ ਟਰਾਈਡੈਂਟ ਗਰੁੱਪ ਦੇ ਲਈ ਤਿੰਨ ਪਿੰਡਾਂ ਦੀ ਤਿੰਨ ਸੌ ਛਿਹੱਤਰ ਏਕੜ ਜ਼ਮੀਨ ਖੰਡ ਮਿਲ ਲਈ ਅਕਵਾਇਰ ਕੀਤੀ ਤੇ ਅੱਜ ਤੱਕ ਇਸ ਜ਼ਮੀਨ ਤੇ ਖੰਡ ਮਿਲ ਲੱਗੀ ਹੀ ਨਹੀਂ ਹੈ। ਇਹਨਾਂ ਜ਼ਮੀਨਾਂ ਦੇ ਮਾਲਕ ਬਰਨਾਲਾ ਵਿੱਚ ਪਿਛਲੇ ਸਮੇਂ ਦੇ ਵਿੱਚ ਥ੍ਰੀ ਵੀਲਰ ਚਲਾਉਂਦੇ ਰਹੇ ਤੇ ਜ਼ਮੀਨਾਂ ਦੇ ਅਸਲ ਮਾਲਕ ਹੁਣ ਆਪਣੀ ਜ਼ਮੀਨ ਵਾਪਸ ਮੰਗ ਰਹੇ ਨੇ। ਮਾਨਸਾ ਦੇ ਪਿੰਡ ਗੋਬਿੰਦਪੁਰਾ ਦੇ ਵਿੱਚ ਇੰਡੀਆ ਬੁਲਜ਼ ਲਿਮਟਿਡ ਲਈ ਅੱਠ ਸੌ ਇਕਹੱਤਰ ਏਕੜ ਜ਼ਮੀਨ ਪੁਲਿਸ ਤਾਕਤ ਨਾਲ ਅਕਤੂਬਰ ਦੋ ਹਜ਼ਾਰ ਦਸ ਦੇ ਵਿੱਚ ਸਰਕਾਰ ਨੇ ਅਕਵਾਇਰ ਕੀਤੀ, ਪਰ ਅੱਜ ਤੱਕ ਤਾਪ ਬਿਜਲੀ ਘਰ ਨਹੀਂ ਲੱਗਿਆ। ਵਿਰੋਧ ਕਰਨ ਵਾਲੇ ਕਿਸਾਨਾਂ ਤੇ ਪੁਲਿਸ ਨੇ ਜ਼ਬਰ ਕੀਤਾ ਸੀ। ਪਿੰਡ ਦੇ ਗੋਬਿੰਦਪੁਰਾ ਦੇ ਗੁਰਲਾਲ ਸਿੰਘ ਦਾ ਕਹਿਣਾ ਹੈ ਕਿ ਅਕਵਾਇਰ ਕੀਤੀ ਜ਼ਮੀਨ ਖਾਲੀ ਪਈ ਹੋਣ ਕਰਕੇ ਹੁਣ ਅਵਾਰਾ ਪਸ਼ੂਆਂ ਸੂਰਾਂ ਦਾ ਟਿਕਾਣਾ ਬਣ ਚੁੱਕੀ ਹੈ। ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸਮੇਂ ਚਾਰ ਤਾਪ ਬਿਜਲੀ ਘਰਾਂ ਲਈ ਇਕਵੰਜਾ ਸੌ ਛੱਤੀ ਏਕੜ ਜ਼ਮੀਨ ਅਕਵਾਇਰ ਹੋਈ ਸੀ ਅਤੇ ਮਾਨਸਾ ਦੇ ਕਈ ਕਿਸਾਨਾਂ ਨੂੰ punjab ਛੱਡਣਾ ਪਿਆ ਸੀ, ਜੋ ਰਾਜਸਥਾਨ ਵਿੱਚ ਖੇਤੀ ਕਰ ਰਹੇ ਨੇ। ਬਠਿੰਡਾ ਦੇ ਤਾਪ ਬਿਜਲੀ ਘਰ ਦੇ ਲਈ ਉੱਨੀ ਸੌ ਅਠਾਹਠ ਤੋਂ ਉਣਹੱਤਰ ਵਿੱਚ ਬਾਈ ਸੌ ਏਕੜ ਜ਼ਮੀਨ ਆ ਜਿਹੜੀ ਅਕਵਾਇਰ ਕੀਤੀ ਗਈ ਸੀ। ਪਿਛਲੀ congress ਸਰਕਾਰ ਨੇ ਇਹ ਥਰਮਲ ਬੰਦ ਕਰਕੇ ਇਸ ਦੀ ਜ਼ਮੀਨ ਤੇ ਕਲੋਨੀ ਕੱਟਣ ਦੀ ਤਜਵੀਜ਼ ਬਣਾਈ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਹੀ ਰੋਪੜ ਤਾਪ ਬਿਜਲੀ ਘਰ ਲੱਗਿਆ ਸੀ। ਲਹਿਰਾ ਮੁਹੱਬਤ ਤਾਪ ਬਿਜਲੀ ਘਰ ਦੇ ਲਈ ਇੱਕ ਹਜ਼ਾਰ ਪੱਚੀ ਏਕੜ ਜ਼ਮੀਨ ਐਕਵਾਇਰ ਹੋਈ ਸੀ, ਜੋ ਸਾਲ ਉੱਨੀ ਸੌ ਸਤਾਨਵੇਂ ਵਿੱਚ ਚਾਲੂ ਹੋਇਆ ਸੀ। ਉਹਨਾਂ ਵੇਲਿਆਂ ਵਿੱਚ ਪ੍ਰਭਾਵਿਤ ਕਿਸਾਨ ਪਰਿਵਾਰਾਂ ਦੇ ਇੱਕ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਸੀ, ਜਿਸ ਕਰਕੇ ਕਿਸਾਨਾਂ ਨੂੰ ਜ਼ਮੀਨ ਦੇਣ ਦਾ ਬਹੁਤਾ ਦੁੱਖ ਨਹੀਂ ਹੁੰਦਾ ਸੀ। ਪ੍ਰੋਜੈਕਟਾਂ ਵਾਸਤੇ ਐਕਵਾਇਰ ਹਜ਼ਾਰਾਂ ਏਕੜ ਜ਼ਮੀਨਾਂ ਬੇਆਬਾਦ ਰਹੀਆਂ ਤੇ ਗਿੱਦੜਬਾਹਾ ਥਰਮਲ ਪ੍ਰੋਜੈਕਟ ਵਾਸਤੇ ਦੋ ਹਜ਼ਾਰ ਦਸ ਦੇ ਵਿੱਚ ਚੌਵੀ ਸੌ ਬੱਤੀ ਏਕੜ ਜ਼ਮੀਨ ਦੀ ਰੈੱਡ ਐਂਟਰੀ ਪਾ ਦਿੱਤੀ ਗਈ ਸੀ, ਪਰ ਮਗਰੋਂ ਇਹ ਪ੍ਰੋਜੈਕਟ ਹੀ ਕੈਂਸਲ ਹੋ ਗਿਆ ਸੀ। ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਬਠਿੰਡਾ ਰਿਫਾਈਨਰੀ ਲਈ ਚਾਰ ਪਿੰਡਾਂ ਦੀ ਦੋ ਹਜ਼ਾਰ ਅੱਸੀ ਏਕੜ ਜ਼ਮੀਨ ਐਕਵਾਇਰ ਹੋਈ ਸੀ, ਜੋ ਡੇਢ ਦਹਾਕਾ ਬਾਅਦ ਬੇਆਬਾਦ ਰਹੀ ਤੇ ਫਰਵਰੀ ਦੋ ਹਜ਼ਾਰ ਨੌ ਦੇ ਵਿੱਚ ਪਿੰਡ ਘੁੱਦਾ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੈ, ਉਸ ਦੀ ਪੰਜ ਸੌ ਬੱਤੀ ਏਕੜ ਜ਼ਮੀਨ ਐਕਵਾਇਰ ਕੀਤੀ ਗਈ ਸੀ, ਜੋ ਕਰੀਬ ਇੱਕ ਦਹਾਕਾ ਖਾਲੀ ਪਈ ਰਹੀ ਤੇ ਹੁਣ ਇਸ ਜ਼ਮੀਨ ਤੇ ਕੇਂਦਰੀ ਯੂਨੀਵਰਸਿਟੀ ਚੱਲ ਰਹੀ ਹੈ। ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਬਠਿੰਡਾ ਦੇ ਪਿੰਡ ਜੋਧਪੁਰ ਰੋਮਾਣਾ ਦੀ ਦੋ ਸੌ ਚੁਰੰਜਾ ਏਕੜ ਜ਼ਮੀਨ ਖੇਤੀ ਖੋਜਾਂ ਵਾਸਤੇ ਐਕਵਾਇਰ ਹੋਈ ਸੀ ਤੇ ਦੋ ਹਜ਼ਾਰ ਅੱਠ ਵਿੱਚ ਇਹ ਜ਼ਮੀਨ ਕੌਮਾਂਤਰੀ ਕ੍ਰਿਕਟ ਸਟੇਡੀਅਮ ਵਾਸਤੇ ਟਰਾਂਸਫਰ ਕਰ ਦਿੱਤੀ ਗਈ ਸੀ। ਕਈ ਸਾਲ ਇਸ ਜ਼ਮੀਨ ਵਿੱਚ ਉੱਲੂ ਬੋਲਦੇ ਰਹੇ। ਆਖਿਰ ਇਸ ਜ਼ਮੀਨ ਦਾ ਕੁਝ ਹਿੱਸਾ ਏਮਜ਼ ਵਾਸਤੇ ਦਿੱਤਾ ਗਿਆ ਤੇ ਬਾਕੀ ਦੇ ਹਿੱਸੇ ਤੇ ਮੱਛੀ ਮਾਰਕੀਟ ਉਸਾਰ ਦਿੱਤੀ ਗਈ। ਮੱਛੀ ਮਾਰਕੀਟ ਵੀ ਬੇਆਬਾਦ ਰਹੀ ਤੇ ਜੋਧਪੁਰ ਰੋਮਾਣਾ ਦੇ ਜੋ ਕਿਸਾਨ ਨੇ ਉਹ ਕਹਿੰਦੇ ਆ ਕਿ ਜ਼ਮੀਨਾਂ ਮੱਛੀ ਮਾਰਕੀਟ ਲਈ ਨਹੀਂ ਦਿੱਤੀਆਂ ਸੀ ਅਤੇ ਉਹਨਾਂ ਅਨੁਸਾਰ ਸਰਕਾਰ ਇਹ ਜ਼ਮੀਨ ਵਾਪਸ ਕਰੇ। ਤਾਂ ਸਾਰੀ ਰਿਪੋਰਟ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਕਿ ਕਿੰਨੀ ਜ਼ਮੀਨ ਕਿੱਥੇ-ਕਿੱਥੇ ਐਕਵਾਇਰ ਕੀਤੀ ਗਈ ਸੀ। ਤਾਂ ਬਹੁਤ ਸਾਰੇ ਵੱਡੇ ਅੰਕੜੇ ਨੇ ਜੋ ਜ਼ਮੀਨਾਂ ਸਰਕਾਰਾਂ ਨੇ ਸਮੇਂ-ਸਮੇਂ ਤੇ ਐਕਵਾਇਰ ਕੀਤੀਆਂ ਸੀ, ਪਰ ਜਿਸ ਮਕਸਦ ਲਈ ਐਕਵਾਇਰ ਕੀਤੀਆਂ ਉਸ ਤੋਂ ਬਦਲ ਕੇ ਉਹਨਾਂ ਨੂੰ ਕਿਸੇ ਹੋਰ ਕੰਮ ਦੇ ਲਈ ਦੇ ਦਿੱਤਾ ਗਿਆ। ਤਾਂ ਕੀ ਜਿਹੜੀਆਂ ਜ਼ਮੀਨਾਂ ਹੁਣ ਸਰਕਾਰ ਲੈਂਡ ਪੂਲਿੰਗ ਨੀਤੀ ਦੇ ਤਹਿਤ ਐਕਵਾਇਰ ਕਰ ਰਹੀ ਹੈ, ਕਿ ਇਹਨਾਂ ਨੂੰ ਜਿਹੜੇ ਮਕਸਦ ਲਈ ਕੀਤਾ ਜਾ ਰਿਹਾ ਉਹਨਾਂ ਲਈ ਵਰਤੇਗੀ ਜਾਂ ਫਿਰ ਵਰਤਣ ਤੱਕ ਦੀ ਨੌਬਤ ਆਵੇਗੀ? ਕਿਉਂਕਿ ਸਰਕਾਰ ਦੇ ਖਿਲਾਫ ਪਹਿਲਾਂ ਹੀ ਕਿਸਾਨ ਆ ਜਿਹੜੇ ਮੋਰਚਾ ਖੋਲ੍ਹ ਕੇ ਬੈਠ ਚੁੱਕੇ ਹੈ। ਤਾਂ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।